ਲੁਟੇਰਿਆਂ ਵੱਲੋਂ ਲੁੱਟਾਂ ਤੇ ਖੋਹਾਂ ਦੇ ਨਵੇਂ ਹੀ ਢੰਗ ਅਪਣਾਉਣੇ ਸ਼ੁਰੂ ਕਰ ਦਿੱਤੇ ਹਨ ਅਤੇ ਹੁਣ ਮਾਸ਼ੀਵਾੜਾ ਸ਼ਹਿਰ ਦੇ ਵਿੱਚ ਦਿਨ ਦਿਹਾੜੇ 사ਸੰਗੀ ਬਣ ਕੇ ਆਈਆਂ ਲੁਟੇਰਨ ਔਰਤਾਂ ਨੇ ਇੱਕ ਔਰਤ ਨੂੰ ਲੁੱਟਦਾ ਸ਼ਿਕਾਰ ਬਣਾ ਲਿਆ। ਪ੍ਰਾਪਤ ਜਾਣਕਾਰੀ ਅਨੁਸਾਰ ਮਾਸ਼ੀਵਾੜਾ ਸ਼ਹਿਰ ਦੇ ਨਿਵਾਸੀ ਸਵਰਨ ਕਾਂਤਾ ਅੱਜ ਆਪਣੇ ਪਰਿਵਾਰਿਕ ਮੈਂਬਰ ਨਾਲ ਬੱਸ ਸਟੈਂਡ ਨੇੜੇ 사ਸੰਗਤੇ ਜਾਣ ਲਈ ਬੱਸ ਦਾ ਇੰਤਜ਼ਾਰ ਕਰ ਰਹੀ ਸੀ ਅਤੇ ਇੱਕ ਸਵਿਫਟ ਕਾਰ ਉਹਨਾਂ ਦੇ ਕੋਲ ਆ ਕੇ ਰੁਕੀ। ਸਵਿਫਟ ਕਾਰ ਨੂੰ ਇੱਕ ਵਿਅਕਤੀ ਚਲਾ ਰਿਹਾ ਸੀ ਜਿਸ ਦੇ ਪਿੱਛੇ ਦੋ ਔਰਤਾਂ ਬੈਠੇ ਸਨ। ਉਹਨਾਂ ਨੇ ਸਵਰਨਕੰਤਾ ਨੂੰ ਕਿਹਾ ਕਿ ਉਹ ਵੀ ਸਤਸੰਗੀ ਹਨ ਅਤੇ ਸਤਸੰਗਤੀ ਜਾ ਰਹੀਆਂ ਹਨ ਤੇ ਆ ਜਾਓ ਸਾਡੇ ਨਾਲ ਗੱਡੀ 'ਚ ਬੈਠ ਜਾਓ ਸਵਰਨਕੰਤਾ ਤੇ ਉਸ ਨਾਲ ਖੜੀ ਇੱਕ ਔਰਤ ਦੋਵੇਂ ਹੀ ਗੱਡੀ ਵਿੱਚ ਬੈਠ ਗਈਆਂ ਤੇ ਕੁਝ ਹੀ ਕਦਮ ਦੀ ਦੂਰੀ ਤੇ ਗੱਡੀ ਗਈ ਸੀ ਉਹਨਾਂ 'ਚ ਇੱਕ ਔਰਤ ਨੇ ਸਵਰਨਕੰਤਾ ਦੇ ਹੱਥ ਵਿੱਚ ਪਾਇਆ ਸੋਨੇ ਦਾ ਕੜਾ ਉਤਾਰ ਲਿਆ ਅਤੇ ਫਿਰ ੱੱਕਾ ਮਾਰ ਕੇ ਦੋਵਾਂ ਨੂੰ ਗੱਡੀ 'ਚੋਂ ਬਾਹਰ ਸੁੱਟ ਦਿੱਤਾ ਬਾਹਰ ਦਾਤ ਨੂੰ ਝਾਂਮ ਦੇਣ ਤੋਂ ਬਾਅਦ ਇਹ ਔਰਤਾਂ ਤੇ ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਏ ਸਵਰਨ ਕਾਂਤਾ ਨੇ ਦੱਸਿਆ ਕਿ ਉਸਦੇ ਹੱਥ ਵਿੱਚ ਪਾਇਆ ਸੋਨੇ ਦਾ ਕੜਾ ਕਰੀਬ 1 ਟੋਲੇ ਦਾ ਸੀ ਪਰਿਵਾਰ ਵੱਲੋਂ ਇਸ ਲੁੱਟਖੋਹ ਦੀ ਸੰਬੰਧੀ ਜਾਣਕਾਰੀ 마ਸ਼ੀਬੜਾ ਪੁਲਿਸ ਕੋਲ ਦਿੱਤੀ ਅਤੇ 마ਸ਼ੀਬੜਾ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਸੀਸੀਟੀਵੀ ਕੈਮਰੇ ਦੇ ਵਿੱਚ ਜੋ ਸਵਿਫਟ ਕਾਰ ਦੇਖੀ ਗਈ ਹੈ ਅਤੇ ਉਸ ਤੇ ਜੋ ਨੰਬਰ ਲੱਗਿਆ ਉਹ ਵੀ ਜੱਲੀ ਦੱਸਿਆ ਗਿਆ ਦਿਨ ਦਿਹਾੜੇ ਸਤਸੰਗੀ ਬਣ ਕੇ ਔਰਤਾਂ ਵੱਲੋਂ ਲੁੱਟ ਦੀ ਕੀਤਾ ਗਿਆ ਇਸ ਵਾਰ ਦਾਤ ਕਾਰਨ ਇਲਾਕੇ 'ਚ ਸਹੰਦ ਦਾ ਮਾਹੌਲ ਹੈ ਲੁੱਟ ਦਾ ਸ਼ਿਕਾਰ ਹੋਈ ਇਸ ਔਰਤ ਦਾ ਕੀ ਕਹਿਣਾ ਆਓ ਸੁਣਦੇ ਹਾਂ ਮਾਦੇ ਤੁਹਾਡਾ ਨਾਂ ਕੀ ਹੈ ਮੇਰਾ ਨਾਮ ਸਵਰਨ ਕਾਮਤਾ ਕਿੱਥੇ ਦੇ ਰਹਿਣਾ ਹੋ ਅਸੀਂ ਮਾਛੀਸਾ ਸਾਹਿਬ ਕ੍ਰਿਸ਼ਨਾਪ uri ਮੱਲਾ ਮਾਛੀਸਾ ਸਾਹਿਬ ਰਹਿ ਰਹੇ ਹਾਂ ਅੱਛਾ ਅੱਜ ਕੀ ਕੱਟਣਾ ਵਾਪਰੀਆ ਤੁਹਾਡੇ ਨਾਲ ਮੇਰੇ ਨਾਲ ਇਹ ਕੱਟਣਾ ਵਾਪਰੀਆ ਮੈਨੂੰ ਅੱਖਾਂ ਤੋਂ ਦਿਖਾਈ ਘਟ ਦਿੰਦਾ ਤੇ ਇੱਕ ਅੱਖ ਨਾਲ ਤਾਂ ਬਿਲਕੁਲ ਹੀ ਨਹੀਂ ਦਿਖਦਾਗਾ ਹਾਂਜੀ ਅਸੀਂ ਗਏ ਸੀ ਗੁਰੂਆਂ ਦੇ ਅੱਛਾ ਜੀ ਉੱਥੇ ਨਾ ਸਾਡੇ ਵੀ ਅਸੀਂ ਅੱਗੇ ਤਾਂ ਸਾਧਨ ਚ ਜਾਂਦੇ ਹਾਂ ਅੱਜ ਅਸੀਂ ਬੱਸ 'ਚ ਚਲੇ ਗਏ ਉੱਥੇ ਇਹ ਬੱਸ ਲਈ ਖੜੇ ਸੀਗੇ ਸਾਨੂੰ ਉਸ ਔਰਤ ਜਾਨਾ ਕਿੱਥੇ ਸੀ ਤੁਸੀਂ ਅਸੀਂ ਖਮਾਣੋ ਜਾਵਾਂਗੇ ਸਤ ਲੋਕ ਆਸ਼ਰਮ 'ਚ ਹਾਂਜੀ ਤੇ ਸਾਨੂੰ ਨਾ ਕਹਿੰਦੇ ਵੀ ਤੁਸੀਂ ਬਾਜ ਮਾਰੀਏ ਉਹਨਾਂ ਨੇ ਆਂਟੀ ਆਜੋ ਆਵਾਜ਼ ਮਾਰ ਕੇ ਸਾਨੂੰ ਬਿਠਾਇਆ ਉਹਨਾਂ ਨੇ ਨਾਲ ਬਿਠਾ ਕੇ ਉੱਥੋਂ ਥੋੜੀ ਜੀ ਅੱਗੇ ਚਲੇ ਗਏ ਫੇਰ ਇਸ ਨੂੰ ਬਗ ਨੂੰ ਤਰ ਤਾ ਨੀਚੇ ਫਿਰ ਮੈਨੂੰ ਧੱਕੇ ਜੇ ਦੇਣ ਲੱਗ ਗਈ ਕਹਿੰਦੀ ਇੱਧਰ ਨੂੰ ਹੋਵੋ ਇੱਧਰ ਨੂੰ ਹੋਵੋ ਠੀਕੋ ਕੋ ਗਏ ਬੈਠੋ ਹੈ ਜਦ ਬਿਜੀ ਤੁਸੀਂ ਇੱਧਰ ਨੂੰ ਠੀਕ ਹੋਵੋ ਮੈਂ ਮੈਂ ਕਿਹਾ ਵੀ ਤੁਸੀਂ ਉੱਤਰ ਕੇ ਸੈਟ ਹੋਇਆ ਜਾਊਗਾ ਇਹ ਤਾਂ ਹੈ ਇੰਨੇ ਨੂੰ ਨੇ ਮੇਰੀ ਮੈਨੂੰ ਨਹੀਂ ਪਤਾ ਲੱਗਿਆ ਕਿਸ ਵੇਲੇ ਉਹਨਾਂ ਨੇ ਚੂੜੀ ਕੱਟ ਲਈ ਤੇ ਮੁੜ ਕੇ ਮੈਨੂੰ ਕਹਿੰਦੀ ਮੈਨੂੰ ਧੱਕੇ ਦੇਣ ਲੱਗ ਗਈ ਕਹਿੰਦੇ ਉੱਤਰੋ ਉੱਤਰੋ ਨੀਤੇ ਫਿਰ ਗੱਡੀ ਭਜਾ ਲਈ ਉਹਨਾਂ ਨੇ ਜਦੋਂ ਅਸੀਂ نیچے ਉਤਰ ਗਏ ਤਾਂ ਗੰਦੀ ਉਹਦੇ ਵਿੱਚ ਆ ਜਿਓ ਤੁਸੀਂ ਬਸੇ ਆ ਕਿੰਨੇ ਬੰਦੇ ਸੀ ਗੱਡੀ 'ਚ ਗੱਡੀ 'ਚ ਦੋ ਔਰਤਾਂ ਸੀ ਇੱਕ ਜੈਸ ਸੀਗਾ ਕੀ ਮੰਗ ਕਰਦੇ ਤੁਸੀਂ ਥਾਣੇ ਗਏ ਰਿਪੋਰਟ ਲਿਖਾਈ ਹਾਂਜੀ ਉਹ ਰਿਪੋਰਟ ਲਿਖਾਈ ਵੀ ਆ ਸਾਡੀ ਚਰਨਜੀਤ ਤੋਪੀਆ ਜੀ ਮੇਰਾ ਬ੍ਰਦਰ ਆ ਉਹਨਾਂ ਨੇ ਵੀ ਆਪਣਾ ਫੋਨ ਫੋਨ ਕੀਤੇ ਆ ਥਾਣੇ ਵੀ ਜਾ ਕੇ ਆਈਆਂ ਉਹਨਾਂ ਨੂੰ ਮਿਲ ਕੇ ਆਏ ਆ ਤੇ ਇਹ ਉਹ ਜਿਹੜੇ ਹੈਗੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਵੀ ਉਹਦੇ ਵਿੱਚ ਇੱਕ ਤਾਂ ਬਸ ਸਟੈਂਡ ਦੇ ਵਿੱਚ ਚੌਂਕੀ ਦਾ ਪ੍ਰੋਗਰਾਮ ਚੌਂਕੀ ਦਾ ਇੰਤਜ਼ਾਮ ਹੋਣਾ ਚਾਹੀਦਾ ਕੈਮਰਿਆਂ ਦਾ ਇੰਤਜ਼ਾਮ ਹੋਣਾ ਚਾਹੀਦਾ ਦੁਨੀਆ ਨੂੰ ਸਤਰਕ ਹੋਣਾ ਚਾਹੀਦਾ ਜਿਸ ਦਿਨ ਵੀ ਉਹ ਮਿਲ ਜਾਣ ਉਹਨਾਂ ਨੂੰ ਫੜਨਾ ਚਾਹੀਦਾ ਫੜ ਕੇ ਕੁੱਟਨੇ ਚਾਹੀਦੇ ਆਹੋ ਤੁਹਾਡਾ ਨਾਂ ਕੀ ਹੈ ਜੀ ਮੇਰਾ ਨਾਮ ਗਿੱਤੂ ਸਿੰਘ ਹੈ ਕਿੱਥੇ ਦੇ ਰਹਿਣ ਵਾਲਿਓ ਮੈਂ ਮਾਚੀ ਬੜੇ ਰਹਿਣ ਵਾਲਿਓ ਹਾਂਜੀ ਕਿਹੜਾ ਮੱਲਾ ਕ੍ਰਿਸ਼ਨਾਪੁਰੀ ਮੱਲੇ ਤੋਂ ਅੱਜ ਕੀ ਘਟਨਾ ਵਾਪਰੀ ਹੈ ਤੁਹਾਡੇ ਨਾਲ ਸਰ ਅਸੀਂ ਜਾ ਰਹੇ ਸੀ ਕਿ ਮੱਥਾ ਟੇਕਣ ਸਤ ਸੰਗ ਕਰ ਠੀਕ ਹੈ ਕਹਾਂ ਨੂੰ ਹਾਂਜੀ ਬਾਬਾ ਰਾਮਬਲ ਜੀ ਦੇ ਸਤ ਸੰਗ ਕਰ ਹਾਂਜੀ ਤੇ ਅਸੀਂ ਬੱਸ ਸੈਂਡ ਮੇਰੇ ਫਾਦਰ ਨੂੰ ਸੰ ਛੜ ਕੇ ਗਏ ਦੋਨੋਂ ਯਰਨੋ ਮੇਰੀ ਮਦਰ ਨੂੰ ਤੇ ਮੈਨੂੰ ਹਾਂਜੀ ਤੇ ਉੱਥੇ ਅਗੇ ਅਸੀਂ ਵੇਟ ਕਰ ਰਹੇ ਸੀ ਬੱਸ ਦੀ ਸਾਨੂੰ ਸਾਨੂੰ ਬੰਦੇ ਮਿਲੇ ਬੱਸ ਦੀ ਪਿੱਛੇ ਪ੍ਰਾਈਵੇਟ ਬੱਸ ਸੀਗੀ ਉੰਦੇ ਵਿੱਚ ਗੱਦੀ ਤੇ ਨਡੀ 50 ਵਾਈਟ कलर ਦੀ ਉਹ ਸਾਨੂੰ ਕਹਿੰਦੇ ਕਿ ਤੁਸੀਂ ਆ ਜਾਓ ਅਸੀਂ satsang gar di ja rahe assi bhi ਕਿ ਅਸੀਂ ਇੱਕ ਹੋਰ ਲੋੜੇ satsang ਦੇ ਬੰਦੇ ਨੂੰ ਲੈਣਾ ਹੈ ਹਾਂਜੀ ਤੇ ਅਸੀਂ ਬੈਠ ਗਏ ਤੇ ਸਾਨੂੰ ਕਹਿੰਦੇ ਕਿ ਮੈਂ ਕਿਵੇਂ ਅੱਗੇ ਵੜ ਜਾਂਦੀਆਂ ਕਹਿੰਦੇ ਨਹੀਂ ਤੁਸੀਂ ਪਿੱਛੇ ਵੜ ਜਾਓ ਕਿ ਅੱਗੇ ਕਿਸੇ ਹੋਰ ਦੇ satsang ਦੇ ਬੰਦੇ ਨੂੰ ਬੈਠਣਾ ਹੈ ਤੇ ਅਸੀਂ ਬੈਠ ਕੇ ਪਿੱਛੇ ਚਾਰ ਬੰਦੇ ਸੀ ਟੋਟਲ ਅਸੀਂ ਪਿੱਛੇ ਦੋ ਜਨਾਨੀਆਂ ਸੀਗੀਆਂ ਮੋਟੀਆਂ ਨੀਅਰ ਅਬਾਊਟ 50 ਇਅਰਜ਼ ਸੀ ਦੋਨੋਂ ਜਨਾਨੀਆਂ ਤੇ ਮੁੰਡਾ ਸੀ 32 ਇਅਰਜ਼ ਦਾ ਹਾਂਜੀ ਸ਼ਿਫਟ ਕਾਰ ਸੀਗੀ ਤੇ ਸਾਨੂੰ ਅੱਗੇ ਲੈ ਕੇ ਨਾ ਉਹਨਾਂ ਨੇ ਡਿਸਟ੍ਰਿਕਟ ਜਿਹੜਾ ਕੋਰਟ ਹੈ ਕੰਪਲੈਕਸ ਜਿਹੜਾ ਹਾਂਜੀ ਉਹਦੇ ਅੱਗੇ ਸਾਨੂੰ ਅੱਗੇ ਉਹਨਾਂ ਨੇ ਉਤਾਰਤਾ ਅੱਛਾ ਔਰ ਉਹਨਾਂ ਨੇ ਕੀ ਕੀਤਾ ਉਹਨਾਂ ਨੇ ਪਹਿਲੇ ਮੈਨੂੰ ਉਤਾਰਿਆ ਮੈਨੂੰ ਕਹਿੰਦੇ ਤੁਸੀਂ ਕਿੰਨੀ ਤੁਸੀਂ ਉਤਰੋ ਮੈਨੂੰ ਉਤਾਰਤਾ ਫਿਰ ਕਹਿੰਦੇ ਅੱਗੇ ਵਧਜੋ ਫਿਰ ਫਿਰ ਉਹਨਾਂ ਨੇ ਮੈਨੂੰ ਉਤਾਰੀਤਾ ਪੂਰਾ ਤੇ ਫਿਰ ਕਹਿੰਦੇ ਕੀ ਨਾ ਮੰਮੀ ਨੇ ਕਹਿੰਦੀ ਕੀ ਨਾ ਤੁਸੀਂ ਇੱਧਰ ਰੋ ਇੱਧਰ ਰੋ ਤੇ ਮੰਮੀ ਨੂੰ ਬਿਠਾ ਲਿਆ ਉਹਨੇ ਫਿਰ ਅੱਗੇ ਫਿਰ ਉਹਨਾਂ ਨੇ ਕੀ ਕੀਤਾ ਖੜੀ ਹੋ ਗਈ ਨਾ ਮੰਮੀ ਦੀ ਚੂੜੀ 곪 ਗਈ ਉਹਨੇ ਸੋਨੇ ਦੀ ਸਹੀ ਸਾਨੂੰ ਨਹੀਂ ਪਤਾ ਲੱਗਿਆ ਸਾਨੂੰ ਪਤਾ ਨਹੀਂ ਚੱਲਿਆ ਅੱਛਾ ਜੀ ਤੇ ਜਦ ਮੈਂ ਉਤਰੀ ਜਦ ਮੈਂ ਮੰਮੀ ਨੀੱਚੀ ਉਤਰੀ ਤੇ ਮੰਮੀ ਨੂੰ ਕਹਿੰਦੀ ਕਿ ਤੁਸੀਂ ਬਸਾ ਆ ਜਾਓ ਹਾਂਜੀ ਤੇ ਫਿਰ ਇਹ ਗੱਡੀ ਤਾਂ ਤੋਂ ਸਾਡੇ ਦਾ ਸਵੇਰ ਦੀ ਗੱਲ ਏ ਫਿਰ ਗੱਡੀ ਤੇ ਇਚ ਲੱਗੀ ਲੱਗੀਓ ਫਿਰ ਮੈਂ ਮੰਮੀ ਨੂੰ ਪੁੱਛਿਆ ਕਿ ਮੰਮੀ ਆਪਣਾ ਇੱਕ ਵਾਰ 골ਡ ਵਾਲਾ ਸਾਰਾ ਚੈੱਕ ਕਰ ਲੋ ਤਾਂ ਮੰਮੀ ਦੀ ਮੈਂ ਚੇਨ ਵੀ ਰੱਖੀ ਤੇ 골ਡ ਇਅਰਿੰਗਸ ਇਅਰਿੰਗਸ ਵੀ ਰੱਖੀਏ ਸਭ ਕੁਝ ਸੀਗਾ ਪਰ 골ਡੀ ਇੱਕ ਨਹੀਂ ਸੀਗਾ ਕੜੀ ਚੂੜੀ ਨਹੀਂ ਸੀਗੀ ਤੇ ਉੱਥੇ ਫਿਰ ਦੇਖਿਆ ਫਿਰ ਅਸੀਂ ਨੀਅਰ ਅਸੀਂ ਸਵਾਨ ਨੰਬਰ ਤੇ ਕਾਲ ਕੀਤੀ ਫੇ ਪੁਲਿਸ ਵੀ ਆਈ ਐਸਐਚਓ ਵੀ ਆਏ ਇਥੇ ਤੇ ਉਹਨਾਂ ਨੇ ਕੰਪਲੇਂਟ ਰਜਿਸਟਰਡ ਕੀਤੀ ਤੇ ਫਿਰ ਉਹ ਕਹਿੰਦੇ ਆਪਣੇ ਮੱਛੀਵੜੇ ਥਾਣੇ ਚੱਕੇ ਆਓ ਉੱਥੇ ਵੀ ਕੰਪਲੇਂਟ ਰਜਿਸਟਰ ਕਰਾਓ ਉੱਥੇ ਵੀ ਕੰਪਲੇਂਟ ਰਜਿਸਟਰ ਹੋ ਗਈ ਫਿਰ ਉਹ ਥਾਣੇ ਉਹਨਾਂ ਨੇ ਕਿਹਾ ਇਸਨ ਏਰੀਆ ਦਿਖਾਓ ਇਥੇ ਤੁਹਾਡੇ ਨਾਲ ਵਾਰਦਾਤ ਹੋਈ ਹੈ ਤੇ ਅਸੀਂ ਉਹ ਵੀ ਦਿਖਾ ਕੇ ਲੈ ਕੇ ਆਏ ਉਹਨਾਂ ਨੂੰ ਫਿਰ ਅਸੀਂ ਕਿਸੇ ਗਿਲਡ ਹਾਊਸ ਹੈ ਕੋਈ ਅਸੀਂ ਉਹਨਾਂ ਦੇ ਕੈਮਰੇ ਅੱਛੇ ਦੀ ਗੱਡੀ ਦੀ ਫੋਟੋ ਕਢਵਾਈ ਮੱਛੀਵੜੇ ਹੈ ਨਾ ਇਹ ਹਾਂਜੀ ਹਾਂਜੀ ਗੀਲਾ ਹੌਸਿਆ ਉਹਨਾਂ ਦੇ ਅਸੀਂ ਕਰ ਤੋਂ ਫੋਟੋ ਕੀਤੀ ਗੱਡੀ ਦੀ ਤੇ ਉਸੇ ਗੱਡੀ ਦੇ ਫੋਟੋ ਨਾਲ ਬੱਚ ਗਈ ਪਰ ਉਹ ਗੱਡੀ ਦਾ ਨੰਬਰ ਫੇਕ ਦੱਸਿਆ ਜਾ ਰਿਹਾ ਸੀ ਇਹਨਾਂ ਨੇ ਇਹ ਘਟਨਾ ਕਿੰਨੇ ਕ ਵਜੇ ਦੀ ਹੈ ਜੀ ਇਹ ਘਟਨਾ ਹੈਗੀ ਜੀ 10:30 ਵਜੇ ਦੀ ਅੱਛਾ ਜੀ ਤੁਸੀਂ ਅੱਗੇ ਵੀ ਜਾਣਦੇ ਹੋ ਹਾਂਜੀ ਪਹਿਲਾਂ ਵੀ ਕਦੇ ਜਾਣਦੇ ਹੋ ਪਹਿਲੇ ਵੀ ਨਹੀਂ ਪਹਿਲੀ ਹਾਂਜੀ ਫਸਟ ਟਾਈਮ ਪਹਿਲੇ ਅਸੀਂ ਜਾਣਦੇ ਹਾਂ ਫਸਟ ਟਾਈਮ ਹੀ ਜਾ ਰਹੇ ਸੀ ਐਸੀ ਵੈਸੇ ਆਪਣੀ ਗੱਡੀ ਚਾਹੁੰਦੇ ਅੱਛਾ ਜੀ ਫਸਟ ਟਾਈਮ ਤੁਸੀਂ ਜਿਹੜਾ ਜਾ ਰਹੇ ਸੀਗੇ ਉਹ ਪਹਿਲਾਂ ਆਪਣੇ ਸਾਧਨ ਤੇ ਜਾਣੇ ਹਾਂਜੀ ਹਾਂਜੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਹੁਣ ਅਸੀਂ ਇਹ ਕੀ ਸਾਨੂੰ ਸਖਤ ਸਖਤ ਕਾਨੂੰਨੀ ਜਿਹੜੀ ਵੀ ਹੈ ਸਖਤ ਸਖਤ ਕਾਰਵਾਈ ਹੋਏ ਜਿਹੜਾ ਵੀ ਇਹ ਚੋਰੀ ਲੁੱਟਾ ਜਿਹੜੀ ਲੁੱਟੇ ਘੋਰੀਆਂ ਸਭ ਤੋਂ ਚੇ ਬੰਦ ਕੀਤੀ ਚਾਲ ਪਰ ਆਮ ਪਬਲਿਕ ਨੂੰ ਕੀ ਲੈਣਾ ਚਾਹੁੰਦੇ ਆ ਲੋਕਾਂ ਨੂੰ ਵੀ ਤੁਸੀਂ ਜਿਸ ਤਰ੍ਹਾਂ ਤੁਹਾਡੇ ਨਾਲ ਕਰਨਾ ਬਾਕੀ ਹੈ ਕਿਸੇ ਹੋਰ ਨਕੀ ਦੇ ਵਰਗੀ ਕੇ ਹੋਰ ਕਿਸੇ ਨੰਨਾ ਬੱਕਰੇ ਹਾਂਜੀ ਕਿਸੇ ਹੋਰ ਨੰਨਾ ਬੱਕਰੇ ਸੁੱਤਾ ਰੱਖਾ ਹੋ ਜਾਣਾ ਕੀ ਲੋਕ ਕੀ ਬੀ ਕੇਅਰਫੁਲ ਰਹਿਣ ਅੱਗੇ ਤੋਂ ਕਿ 골ਡ ਕੋਈ ਨਾ ਪਾਏ ਅੱਜ ਤੋਂ ਬਾਅਦ